ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਸਭ ਹੀ ਮੇਰਾ ਪਰਿਵਾਰ ਆ, ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਭ ਤੋਂ ਪਹਿਲਾਂ ਆਪਣਾ ਫੋਨ ਨੰਬਰ 9181343917 ਆਪਣਾ ਫੋਨ ਨੰਬਰ ਹੈ। ਜਿਸ ਵੀ ਭੈਣ ਵੀਰ ਭਰਾ ਨੇ ਆਪਣੇ ਨਾਲ ਗੱਲ ਕਰਨੀ ਹੈ, ਫੋਨ ਤੇ ਗੱਲ ਕਰ ਸਕਦਾ ਹੈ। ਤੇ ਉਦੋਂ ਪਹਿਲਾਂ ਹੁਣ ਆਪਾਂ ਜਿਹੜੇ ਬਾਈ ਕਮੈਂਟ ਬੋਲਦੇ ਆ, ਅਸੀਂ ਉਹਨਾਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਹੁਣ ਅਮਰੀਕਾ USA ਰਹਿੰਦੇ ਆ, ਸਾਨੂੰ ਡੇਲੀ ਫੋਨ ਲਾਉਂਦੇ ਆ, ਸਭ ਤੋਂ ਪਹਿਲਾਂ ਮੈਂ ਮੋਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ 2 ਦਿਨ ਹੋ ਗਏ ਮੋਨਾ ਜੀ, ਤੁਹਾਡੇ ਨਾਲ ਮੇਰੀ ਗੱਲ ਨਹੀਂ ਹੋਈ। ਮੈਨੂੰ ਲੱਗਦਾ ਤੁਸੀਂ ਬਿਜੀ ਹੋਵੋਗੇ ਕੰਮ ਤੇ। ਕੋਈ ਗੱਲ ਨਹੀਂ, ਟਾਈਮ ਟੂ ਟਾਈਮ ਕੱਢ ਕੇ ਸਾਨੂੰ ਫੋਨ ਲਾਇਓ। ਤੁਸੀਂ ਵੀ ਮੇਰਾ ਪਰਿਵਾਰ ਆ ਤੇ ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ, ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਜ਼ਰੂਰ ਗੱਲ ਕਰਿਓ। ਤੇ ਉਹ ਤੋਂ ਬਾਅਦ ਬਲਵਿੰਦਰ ਸਿੰਘ ਜੀ USA, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਉਹ ਤੋਂ ਬਾਅਦ ਹਬੀਬ ਚੌਧਰੀ ਜੀ ਲੰਡਨ ਤੋਂ, ਇਹਨਾਂ ਨਾਲ ਵੀ ਗੱਲ ਹੁੰਦੀ ਆਪਣੀ ਫੋਨ ਤੇ, ਬਹੁਤ ਬਹੁਤ ਧੰਨਵਾਦ ਕਰਦਾ। ਤੇ ਪੰਮੀ ਭੈਣ ਜੀ ਮਲੇਸ਼ੀਆ ਤੋਂ, ਇਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਲਖਵੀਰ ਸਿੰਘ ਜੀ ਕੈਨੇਡਾ ਵਾਲੇ, ਇਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਰਵੀ ਸਿੰਘ ਜੀ USA, ਪਿੰਡ ਲਹਾਰਾ ਇਹਨਾਂ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਉਸ ਤੋਂ ਬਾਅਦ ਜੀ ਗੁਰਪ੍ਰੀਤ ਕੌਰ ਤੇ ਕੌਸਵੀ ਕੌਰ, ਸੁਭਦੀਪ ਸਿੰਘ ਗਿੱਲ ਪਿੰਡ ਘੜਸਾਣਾ, ਗੁਰਮੀਤ ਕੌਰ ਪਿੰਡ ਬਲੀਨਾ, ਸਿੰਦਰਪਾਲ ਜੀ ਬਰਿਆਲ ਤਹਿਸੀਲ ਜ਼ਿਲ੍ਹਾ ਗੰਗਾਨਗਰ, ਅੰਮ੍ਰਿਤ ਸਾਹ, ਹਰਮਨ ਕੌਰ, ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ, ਗੁਰਮੇਲ ਸਿੰਘ ਲੋਪੇਕੇ ਦਿੱਲੀ ਤੋਂ। ਇਹ ਗੁਰਮੇਲ ਸਿੰਘ ਜੀ ਆ ਲੋਪੋਕੇ ਜੀ, ਦਿੱਲੀ 'ਚ ਰਹਿੰਦੇ ਆ, ਟਰਾਂਸਪੋਰਟ ਦਾ ਕੰਮ ਹੈ। ਅੰਮ੍ਰਿਤ ਸਾਹ ਤੇ ਹਰਮਨ ਕੌਰ, ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰੇਸ਼ੀ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਜੈ ਕਿਸ਼ਨ ਸੰਤੋਸ਼ ਰਾਣੀ ਪਿੰਡ ਸੈਂਕੜੇ ਵਾਲਾ, ਗੁਰਜੰਟ ਸਿੰਘ ਸੈਦੋਕੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੰਜੂ ਰਾਣੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਗੁਰਮੀਤ ਕੌਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਸੁਮਨ ਗੁਪਤਾ ਪੰਜਾਬ ਤੋਂ, ਹਰਮੇਲ ਸਿੰਘ, ਬੰਤ ਸਿੰਘ ਹੰਡਾਇਆ ਪਿੰਡ ਤੇ ਚਮਕੌਰ ਸਿੰਘ ਬਰੂਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਿੰਦਰ ਕੌਰ, ਕਰਮ ਸਿੰਘ ਬੱਲਾ, ਕਰਮ ਸਿੰਘ ਬੱਲਾ ਤੇ ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਗੁਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਸਿੰਘ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ, ਬਾਬਾ ਇਕਬਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰ ਸਾਹਿਬ ਵਾਲਾ ਪੱਟੀ, ਕਰਮ ਸਿੰਘ ਬੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ ਜਗਤਾਰ ਸਿੰਘ, ਮੱਖਣ ਰਾਮ ਭਾਲ ਸਿੰਘਪੁਰਾ, ਅਮਰੀਕ ਬਰਿਆੜਾ ਗੰਗਾਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ ਬਾਬਾ ਕਬਾੜ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਰਮਤ ਕੌਰ ਚੌਂਕ, ਸੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਵੜਾ, ਸੀਮਾ ਜੀ ਪਿੰਡ ਜਲੰਧਰ ਤੋਂ, ਕੋਟਕਪੂਰਾ ਤਲਵੰਡੀ ਰਾਏਸਰ, ਸਿੰਦਰਪਾਲ ਜੀ ਕੌਰ ਪਿੰਡ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਅਦਰਸ ਕਨੋਲੀ, ਕਿਰਨ ਕੌਰ ਕੇਬਲ ਤੋਂ, ਬਲਵਿੰਦਰ ਸਿੰਘ ਵਿੰਡ ਤੇ ਭੁੱਲਰ, ਐਸਾ ਭੁੱਲਰ, ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣੇ ਤੋਂ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣੇ ਤੋਂ, ਹਰਜਿੰਦਰ ਕੌਰ ਲਵੀਡਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਵੀਰ ਸਿੰਘ, ਰਣਜੀਤ ਕੁਮਾਰ ਮਾਨਸਾ, ਰਾਏ ਜੱਟ ਪਟਿਆਲਾ, ਪਾਲ ਸਿੰਘ ਪਟਿਆਲਾ, ਦੀਪ ਰੋਡ ਕੈਰੀਅਰ ਵਰਕਸ਼ਾਪ ਜੀ ਨੇ ਬਹੁਤ ਬਹੁਤ ਧੰਨਵਾਦ ਕਰਦੇ। ਚਮਕੌਰ ਸਿੰਘ ਪਿੰਡ ਬਨੂੰਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜ ਕੁਮਾਰ ਮਾਨਸਾ ਸਰਗੇਵਾਲਾ, ਸਿੰਘ ਰਣਜੀਤ ਟੇਲਰ, ਬੰਟੂ ਸਿੰਘ, ਮੁਹੰਮਦ ਸਿੰਘ ਆਗਰਾ, ਰਿੰਕਾ ਸਿੰਘ ਮੀਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਕੌਰ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਮਨ ਸੀਆਂ, ਗੁਰਤੇਜ ਸਿੰਘ ਲਾਲ ਭੇਖੀ, ਪਿਆਰਾ ਜੀ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਵਿੰਦਰ ਸਿੰਘ ਕਾਲਾ ਲੁਧਿਆਣਾ, ਨਾਹਰ ਸਿੰਘ ਪਿੰਡ ਮਨਮੋਹਨ ਸਿੰਘ ਨੋੜ ਯੂਪੀ, ਸੁਖਦੇਵ ਸਿੰਘ ਕੂਮਕਲਾਂ, ਗੁਰਤੇਜ ਸਿੰਘ ਪਿੰਡ ਦੇਵੇ ਜੰਡਿਆਲਾ ਗੁਰੂ, ਅਮਰਤ ਸਿੰਘ ਪਿੰਡ ਮਜੀਠਾ, ਸੁਰਿੰਦਰ ਸਿੰਘ ਜਵੰਦਾ ਪਿੰਡ ਸੀਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਭੁੱਲਰ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲਾਈਵ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਉਦਾਨਗੜ੍ਹ, ਇੰਦਰਜੀਤ ਥਰਾਜ, ਬਲਵੀਰ ਸਿੰਘ ਸੰਧੂ ਸਿਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ ਨੌਨ LPM, Anshpreet Singh Sekhon, Kuldeep Kaur ਤੇ ਹਰਨੇਕ ਸਿੰਘ ਮਿਸਤਰੀ ਬੋਰਵਾਲੇ, ਸੰਦੀਪ ਸਿੰਘ ਪਿੰਡ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕਾਂ ਵਾਲੇ, ਪਰਮਜੀਤ ਗ੍ਰੰਥੀ ਗੁਰਾਇਆ, ਸਰਬਜੀਤ ਕੌਰ ਬਲਟੋਇਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਮਾਊਣਾ, ਜਸਵੀਰ ਕੌਰ ਗੁਰਦਾਸਪੁਰ ਭੋਲੇ ਕੇ, ਮਨਮੋਹਨ ਸਿੰਘ ਬਰਨਾਲਾ, BK Barnala, Amarjit Kaur Janjal, Paramjit Singh ਗ੍ਰੰਥੀ, ਸਰਬਜੀਤ ਕੌਰ ਢਿੱਲੋਂ, ਬਲਦੇਵ ਸਿੰਘ ਪਿੰਡ ਤੂਤ ਪਿੰਡ, ਸਿਮਰਜੀਤ ਕੌਰ ਤਾਮਕੋਟ, ਅਮਨਦੀਪ ਕੌਰ USA, Balwant Singh Dagru, Makhan Ram Tar Singhpura, Jai Krishna ਦੋਸਰਾਣੀ ਸੇਖੜਾ, ਕੁਲਦੀਪ ਸਿੰਘ ਜੁਬਕੀ, ਹਰਨੇਕ ਸਿੰਘ ਗੋਗਾ ਸਿੰਘ, ਹਰਤੇਜ ਸਿੰਘ ਗੋਗਾ ਸਿੰਘ ਪਿੰਡ ਫਾਜ਼ਿਲਕਾ, ਬੋਰਵਾਲਾ ਮਿਸਤਰੀ ਤੇ ਗੁਰਪ੍ਰੀਤ ਸਿੰਘ ਗੁਰੂਸਰ, ਭਰਪੂਰ ਸਿੰਘ ਧੂਰੀ, ਗੁਰਦੀਪ ਸਿੰਘ ਮੁੱਲਾਪੁਰ, ਗੁਰਦੀਪ ਸਿੰਘ ਰਤਨ, ਸੋਮਨ ਗੁਪਤਾ ਪੰਜਾਬ ਤੋਂ, ਦਿਲਜਾਨ ਕੌਰ ਪੋਤਾ ਮੋਹਦੀਪ, ਬਹੁਤ ਵਧੀਆ ਨਾਮ ਆ, ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀਵਨ ਜੋਤ ਕੌਰ, ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮਨਮੋਹਨ ਸਿੰਘ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਸਿਵੀਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ, ਹਰਦੇਵ ਸਿੰਘ ਵੀਰਕਲਾ, ਬਲਬੀਰ ਸਿੰਘ ਸੋਢਾ ਦਾਨਗੜ੍ਹ, ਸਰਬਜੀਤ ਕੌਰ ਢਿੱਲੋਂ, ਗੁਰਮੀਤ ਕੌਰ ਪਿੰਡ ਕਣਕਵਾਲ, ਤੇ ਲਖਵੀਰ ਸਿੰਘ ਪਿੰਡ ਸੂੜੀ ਜਲੰਧਰ ਤੋਂ, ਤੇ ਜਸਵਿੰਦਰ ਕੌਰ ਪਿੰਡ ਚਿਮਿਆਰੀ ਜਲੰਧਰ ਤੋਂ, ਭੁੱਲਰ ਸਾਹਿਬ ਟਰੱਕ ਡਰਾਈਵਰ, ਬਾਬਾ ਨਿਰਮਲ ਸਿੰਘ ਕਪਾਲਪੁਰ ਲਹਿਰੇ ਗਾਗੇ ਤੋਂ, ਬੇਬੇ ਭੰਗੂ, ਬਹੁਤ ਧੰਨਵਾਦ ਕਰਦੇ ਬੇਬੇ ਜੀ, ਬਹੁਤ ਵਧੀਆ ਤੁਹਾਡੇ ਕਮੈਂਟ ਹੁੰਦੇ ਆ, ਦਿਲੋਂ ਧੰਨਵਾਦ ਆ। ਤੇ ਗੁਰਸੇਵਕ ਸਿੰਘ ਗੋਟੇਕਾ, ਸਰਬਨ ਸਿੰਘ ਤਰਨਤਾਰਨ ਤੋਂ, ਗੁਰਸੇਵਕ ਸਿੰਘ ਪਟਿਆਲਾ, ਸੋਮਨ ਗੁਪਤਾ ਪੰਜੌਰ ਤੋਂ, ਨਛੱਤਰ ਸਿੰਘ ਸੈਣੀ ਤੋਂ, ਸਕੁਤਲਾ ਦੇਵੀ ਪੀਲਿਆਂ ਵੇਗਾ ਤੋਂ, ਦਾਨਗਾਨ ਮਥੁਰਾ ਤੋਂ ਤੇ ਗੁਰਸੇਵਕ ਸਿੰਘ ਕੋਟਾ ਬੂੰਦੀ, ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਆਪਣੇ ਭਾਗ ਥੱਲੇ ਕਮੈਂਟ ਕੀਤੇ ਨੇ 75ਵੇਂ ਭਾਗ ਥੱਲੇ, ਉਹਨਾਂ ਦੇ ਨਾਂ ਨੇ, ਪਹਿਲਾ ਨਾਮ ਹੈਗਾ ਬਲਵਿੰਦਰ ਸਿੰਘ, ਦੂਜਾ ਨਾਮ ਹੈਗਾ ਅਮਰ ਸਿੰਘ, ਫਿਰ ਕਮਲਜੀਤ ਅਨਨੋਨ ਆਈਡੀ, ਮਨਜੀਤ ਕੌਰ, ਨਨਕਾਰ ਸਿੰਘ ਜੱਟ ਬੋਇਸ, ਸੋਮਨਾਥ, ਦਰਸ਼ਨ ਸਿੰਘ ਉੱਪਲ, ਸੁਖਰਾਜ ਸਿੰਘ, ਸੌਰੀ ਡਾਕਟਰ ਸੁਖਰਾਜ ਸਿੰਘ, ਰਣਵੀਰ ਸਿੰਘ ਤੇ ਗੁਰਨੂਰ ਸਿੰਘ ਫਾਜ਼ਿਲਕਾ ਤੇ ਸਰਵਨ ਦਾਸ ਮਹਿਤਾ, ਹਬੀਬ ਚੌਧਰੀ, JS shorts, ਕਰਨ ਸਿੱਧੂ ਤੇ ਰੀਤਾ ਬਾਜਵਾ ਜੰਮੂ ਤੇ ਸਵਰਨ ਕੌਰ ਅਨਨੋਨ ਆਈਡੀਆਂ। ਅਸੀਂ ਫਿਰ ਕਹਿੰਦੇ ਜਿਹੜੇ ਭਰਾਵਾਂ ਦੀਆਂ ਅਨਨੋਨ ਆਈਡੀਆਂ ਨੇ ਮੇਲ ਵਾਲੀਆਂ, ਕਿਰਪਾ ਕਰਕੇ ਉਹਦਾ ਨਾਂ ਜ਼ਰੂਰ ਲਿਖ ਦਿਆ ਕਰੋ ਕਮੈਂਟ 'ਚ। ਤੇ ਤੋਂ ਬਾਅਦ ਕੁਲਵਿੰਦਰ ਅਗਵਾਨ, ਸੰਦੀਪ ਮੋਹਰ ਸਿੰਘ ਵਾਲਾ ਤੇ ਸਰਵਨ ਦਾਸ ਮਹਿਤਾ, ਫੇਰ ਭੋਲਾ ਗਿੱਲ ਤੇ ਅੰਮ੍ਰਿਤ ਖੈਰਾ, ਇਹ ਸੀਗੇ ਨਾਂ ਕਮੈਂਟ ਦੇ।
ਤੇ ਇੱਕ ਅਸੀਂ ਕਹਿੰਦੇ ਆ ਵੀ ਜਿਹੋ ਜਿਹਾ ਵੀ ਬਾਈ ਨੂੰ ਕਮੈਂਟ ਕਰਨਾ ਆਉਂਦਾ, ਜਿਹਨੂੰ ਕਮੈਂਟ ਕਰਨਾ ਆਉਂਦਾ, ਉਹ ਤੁਸੀਂ ਇਹਦੇ ਥੱਲੇ ਵੀ ਦੇ ਦਿਆ ਕਰੋ। ਕਮੈਂਟ ਬਹੁਤ ਘੱਟ ਆ ਰਹੇ, ਵੈਸੇ ਮੈਂ ਨਾਮ ਬੋਲ ਦਿੰਦਾ, ਵੈਸੇ ਕੋਈ ਗੱਲ ਨਹੀਂ, ਜਿਹੋ ਜਿਹਾ ਵੀ ਤੁਹਾਨੂੰ ਕਮੈਂਟ ਕਰਨਾ ਆਉਂਦਾ ਗਾ, ਪੁੱਠਾ ਸਿੱਧਾ ਇਹ 'ਤੇ ਕਰ ਦਿਆ ਕਰੋ, ਚੱਕਰ ਵਾਲੀ ਗੱਲ ਨਹੀਂ।
ਜ਼ਰੂਰੀ ਨਹੀਂ ਵੀ ਆਪਾਂ ਆਪਦੀ ਅੰਦਰਲੀ ਗੱਲ ਹੀ ਲਿਖਣੀ ਆ ਵੀ ਐਂ ਲੱਗੀ, ਚਾਹੇ ਇੱਕ ਡਾਟ ਲਾ ਕੇ ਛੱਡ ਦਿਆ ਕਰੋ। ਸਾਨੂੰ ਐਂ ਹੋ ਜਾਂਦਾ ਵੀ ਭਰਾ ਨੇ ਸਾਡੀ ਵੀਡੀਓ ਦੇਖੀ ਆ ਤੇ ਕਮੈਂਟ ਕੀਤਾ, ਕਿਉਂਕਿ ਤੁਸੀਂ ਕਮੈਂਟ ਦਾ ਤਾਂ ਫੋਨ ਤੇ ਵੀ ਦੱਸ ਦਿੰਦੇ ਹੋ ਵੀ ਸਾਨੂੰ ਫੋਨ ਆਉਂਦੇ ਵੀ ਬਹੁਤ ਵਧੀਆ ਭਾਗ ਹੁੰਦੇ ਤੁਹਾਡੇ, ਵੀ ਸਾਨੂੰ ਬਹੁਤ ਵਧੀਆ ਲੱਗਦੇ ਆ ਜੀ, ਉਹ ਤਾਂ ਸਾਨੂੰ ਰਿਸਪੌਂਸ ਮਿਲਦਾ ਰਹਿੰਦਾ। ਪਰ ਕਮੈਂਟ ਦੇ ਵਿੱਚ ਵੀ ਚਾਹੇ ਕੋਈ ਟਾਈਟਲ, ਟੈਕਸਟ ਵਗੈਰਾ ਕੁਛ ਮਰਜ਼ੀ ਲਿਖ ਦਿਆ ਕਰੋ, ਚਾਹੇ 1 ਲੱਖ ਦੋ, ਇੱਕ ਲਿਖ ਦਿਓ, ਚਾਹੇ ਡਾਟ ਲਾ ਕੇ ਛੱਡ ਦਿਆ ਕਰੋ, ਬਸ ਇੰਨੇ ਨਾਲ ਹੁੰਦਾ ਸਾਨੂੰ ਕਮੈਂਟ ਹੋ ਗਿਆ, ਅਸੀਂ ਚਾਹੇ ਮੇਲ ਦੀ ਆਈਡੀ ਦਾ ਨਾਮ ਬੋਲ ਦਈਏ।
ਹਾਂ, ਜਦੋਂ ਤੁਸੀਂ ਕਰਦੇ ਹੋ ਇੱਕ ਆਪਣਾ ਨਾਮ ਜ਼ਰੂਰ ਲਿਖ ਦਿਆ ਕਰੋ, ਕੋਈ ਗੱਲ ਨਹੀਂ। ਜਿਹਨੂੰ ਨਹੀਂ ਲਿਖਣਾ ਆਉਂਦਾ ਉਹ ਜਿਵੇਂ ਮਰਜ਼ੀ ਲਿਖ ਲਓ, ਜਿਹਨੂੰ ਲਿਖਣਾ ਆਉਂਦਾ।
ਹਾਂਜੀ।
ਤੇ ਬਾਕੀ ਸਿਰੇ ਆਪਾਂ ਜਿਹੜੇ ਕਮੈਂਟ ਆ ਪੰਜਾਬੀ 'ਚ ਕਰਨੇ ਸਿੱਖੀਏ, ਬਹੁਤ ਵਧੀਆ ਗੱਲ ਆ, ਆਪਣੀ ਪੰਜਾਬੀ ਬੋਲੀ ਆ, ਕੋਈ ਗੱਲ ਨਹੀਂ, ਅੰਗਰੇਜ਼ੀ ਵੀ ਨਾ ਵੀ ਆਪਣੀ ਜ਼ਰੂਰੀ ਆ, ਪਰ ਜਿੱਥੇ ਆਪਣੀ ਇਹ ਤਾਂ ਆਪਣੀ ਆਪ ਮਾਂ ਬੋਲੀ ਕਹਿੰਦੇ ਨੇ ਪੰਜਾਬੀ ਆ, ਇਹਦੇ ਨਾਲ ਵੀ ਆਪਾਂ ਨੂੰ ਜੁੜਨਾ ਚਾਹੀਦਾ। ਤੇ ਬਾਕੀ ਸਿਰੇ ਕਮੈਂਟ ਬੋਲ ਦਿੰਦਾ ਕਿਸੇ ਭੈਣ ਵੀਰ ਦਾ ਨਾਂ ਵੀ ਰਹਿ ਜਾਂਦਾ, ਅਸੀਂ ਦਿਲੋਂ ਖਿਮਾ
ਜਾਂ ਕਈ ਵਾਰ ਥੋੜ੍ਹੀ ਮੋਟੀ ਮਿਸਟੇਕ ਹੋ ਜਾਂਦੀ ਆ, ਜਿਵੇਂ 19-21 ਦਾ ਫਰਕ ਰਹਿ ਜਾਂਦਾ, ਕਈ ਕਈ ਵਾਰ ਬੋਲਣ 'ਚ ਵੀ ਗਲਤੀ ਰਹਿ ਜਾਂਦੀ ਜਾਂ ਦੇਖਣ 'ਚ ਰਹਿ ਜਾਂਦੀ ਆ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਇਹੋ ਹੀ ਗੱਲ ਆ ਕਿ ਜਿਵੇਂ ਅੰਕਲ ਜੀ ਨੇ ਕਿਹਾ ਵੀ ਕਮੈਂਟ ਪੰਜਾਬੀ 'ਚ ਕਰਿਆ ਕਰੋ, ਇੰਗਲਿਸ਼ 'ਚ ਵੀ ਕਰਦਿਆ ਕਰੋ, ਚਲੋ ਕੋਈ ਦਿੱਕਤ ਨਹੀਂ, ਪਰ ਜ਼ਿਆਦਾਤਰ ਆਪਾਂ ਆਪਦੀ ਪਹਿਲ ਪੰਜਾਬੀ ਮਾਤਰ ਭਾਸ਼ਾ ਨੂੰ ਦੇਈਏ, ਕਿਉਂਕਿ ਆਪਣੀ ਮਾਂ ਬੋਲੀ ਆ। ਕਿਉਂਕਿ ਪੰਜਾਬੀ ਭਾਸ਼ਾ ਦੇ ਵਿੱਚ ਆਪਣੇ ਚੈਨਲ ਨਾਲੋਂ, YouTube ਨਾਲੋਂ ਬਹੁਤ ਘੱਟ ਕੰਟੈਂਟ ਬਣਦਾ, ਇਸ ਕਰਕੇ ਆਪਾਂ ਪੰਜਾਬੀ ਭਾਸ਼ਾ ਨੂੰ ਸਪੋਰਟ ਕਰੀਏ।
ਹਾਂਜੀ, ਤੇ ਇੱਕ ਸੋਨਾ ਸਿੰਘ ਤੁੰਗ ਵਾਲੇ ਤੇ ਲਾਭ ਸਿੰਘ ਦੰਦੀਵਾਲ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ।